ਨਵੇਂ ਸਾਲ ਦਾ ਆਗਾਜ਼ ਹੋ ਚੁੱਕਿਆ ਹੈ, ਸੰਘਣੀਆਂ ਧੁੰਦਾਂ ਵੀ ਜਿਹੜੀਆਂ ਨੇ ਉਹ ਪੈਣੀਆਂ ਸ਼ੁਰੂ ਹੋ ਚੁੱਕੀਆਂ ਨੇ, ਪਰ ਇਹ ਧੁੰਦਾਂ ਕਿਤੇ ਨਾ ਕਿਤੇ ਵੱਡੇ ਹਾਦਸਿਆਂ ਨੂੰ ਜਨਮ ਦਿੰਦੀਆਂ ਨੇ ਅਤੇ ਵੱਡੇ ਹਾਦਸੇ ਦੇਖਣ ਨੂੰ ਮਿਲਦੇ ਨੇ। ਇੱਕ ਹਫ਼ਤੇ ਦੇ ਅੰਦਰ ਦੂਜਾ ਜਿਹੜਾ ਬੱਸ ਹਾਦਸਾ ਦੇਖਣ ਨੂੰ ਮਿਲਿਆ ਅੱਜ ਬਠਿੰਡਾ ਦੇ ਵਿੱਚ ਸਵੇਰੇ ਜੋਧਪੁਰ ਰੋਮਾਣਾ ਤੋਂ ਅੱਗੇ ਜਿਹੜਾ ਨੈਸ਼ਨਲ ਹਾਈਵੇ ਹੈ, ਹਾਈਵੇ ਦੇ ਉੱਪਰ ਇੱਕ ਤੇਲ ਟੈਂਕਰ ਅਤੇ ਨਿਊ ਦੀਪ ਬੱਸ ਜਿਹੜੀ ਦੱਸੀ ਜਾ ਰਹੀ ਹੈ ਉਸ ਦੀ ਟੱਕਰ ਹੋਈ ਹੈ, ਜਿਸ ਦੇ ਵਿੱਚ ਕਈ ਸਵਾਰੀਆਂ ਜਿਹੜੀਆਂ ਨੇ ਉਹ ਜ਼ਖਮੀ ਹੋਈਆਂ ਨੇ, ਜਿਨ੍ਹਾਂ ਨੂੰ ਇਲਾਜ ਦੇ ਲਈ ਏਮਜ਼ ਹਸਪਤਾਲ ਅਤੇ ਸਰਕਾਰੀ ਹਸਪਤਾਲ ਬਠਿੰਡਾ ਲਿਆਂਦਾ ਗਿਆ। ਇਸ ਵਕਤ ਅਸੀਂ ਮੌਜੂਦ ਹਾਂ ਸਰਕਾਰੀ ਹਸਪਤਾਲ ਵਿਖੇ, ਜਿੱਥੇ ਕਿ ਜ਼ਖਮੀਆਂ ਨੂੰ ਲਗਾਤਾਰ ਸੰਸਥਾਵਾਂ ਦੀਆਂ ਐਂਬੂਲੈਂਸਾਂ ਲਿਆ ਰਹੀਆਂ ਨੇ ਅਤੇ ਹਾਲਾਂਕਿ ਪੂਰਨ ਤੌਰ ਤੇ ਪੁਸ਼ਟੀ ਨਹੀਂ ਹੋ ਸਕੀ ਹੈ ਕਿ ਕਿੰਨੀਆਂ ਸਵਾਰੀਆਂ ਹੁਣ ਤੱਕ ਜ਼ਖਮੀ ਹੋਈਆਂ ਨੇ, ਇਹ ਬਾਅਦ ਦੇ ਵਿੱਚ ਪਤਾ ਲੱਗੇਗਾ। ਪਰ ਇੱਕ ਵਾਰ ਜਿਹੜਾ ਹਸਪਤਾਲ ਦੇ ਵਿੱਚ ਜ਼ਖਮੀਆਂ ਦਾ ਇਲਾਜ ਕੀਤਾ ਜਾ ਰਿਹਾ ਹੈ ਅਤੇ ਸੰਸਥਾਵਾਂ ਵੱਲੋਂ ਲਗਾਤਾਰ ਜ਼ਖਮੀਆਂ ਨੂੰ ਹਸਪਤਾਲ ਦੇ ਵਿੱਚ ਲਿਆਂਦਾ ਜਾ ਰਿਹਾ ਹੈ। ਤਾਂ
ਐਕਸੀਡੈਂਟ ਹੋ ਗਿਆ ਸੀ ਬਾਈ ਬਸ।
ਤੁਸੀਂ ਬੱਸ ਦੇ ਵਿੱਚ ਸੀਗੇ?
ਹੂੰ।
ਅੱਛਾ, ਤੇ ਕਿੰਨੀਆਂ ਸਵਾਰੀਆਂ ਸੀ ਬੱਸ 'ਚ?
ਭਰੀ ਸੀ ਬੱਸ।
ਪੂਰੀ ਭਰੀ ਸੀ? ਤੇਜ਼ ਚਲਾ ਰਹੇ ਸੀ ਬੱਸ ਵਾਲਾ?
ਰੌਂਗ ਸਾਈਡ ਸੀ ਬਾਈ।
ਰੋਂਗ ਸਾਈਡ ਆ ਰਹੀ ਸੀ। ਕਿਹੜੀ ਕੰਪਨੀ ਦੀ ਬੱਸ ਸੀ?
ਦੀਪ।
ਅੱਛਾ, ਕਿੱਥੋਂ ਚੜ੍ਹੇ ਸੀ ਤੁਸੀਂ?
ਗਰੀ ਬੁੱਟਰੋਂ।
ਅੱਛਾ, ਕਿੱਥੇ ਜਾਣਾ ਸੀਗਾ?
ਇੱਥੇ ਬਠਿੰਡੇ ਆਉਣਾ ਸੀ।
ਅੱਛਾ, ਇੱਕੋ ਦਮ ਹਾਦਸਾ ਹੋ ਗਿਆ?
ਹੂੰ।
ਨਹੀਂ, ਫਿਰ ਇਹ ਕੱਟ ਕੁੱਟ ਮਾਰਿਆ ਕਿ ਇੱਕੋ ਦਮ ਟਰੱਕ ਆ ਗਿਆ ਅੱਗੇ?
ਅੱਗੋਂ ਟਰੱਕ ਆ ਰਿਹਾ ਸੀਗਾ ਬਾਈ, ਬੱਸ ਵਿੱਚ ਵੱਜੀ।
ਅੱਛਾ, ਵਿੱਚ ਵੱਜ
ਕਿੱਥੋਂ ਆ ਰਹੇ ਸੀ?
ਮੇਰਾ ਨਾਮ ਸੁਖਦੇਵ ਸਿੰਘ ਹੈ, ਮੈਂ ਡਿਊਟੀ ਤੇ ਆ ਰਿਹਾ ਸੀ ਬਠਿੰਡੇ ਨੂੰ ਦੀਪ ਵਾਸਤੇ ਉੱਥੇ।
ਕਿਹੜੇ ਪਿੰਡ ਤੋਂ?
ਦੁੰਨੇ ਵਾਲੇ ਤੋਂ।
ਫਿਰ ਕੀ ਹੋਇਆ?
ਫਿਰ ਕੀ, ਬੱਸ ਆਊਟਸਾਈਡ ਸੀਗੀ ਕਿਉਂਕਿ ਦੂਜਾ ਪਾਸਾ ਬੰਦ ਸੀਗਾ। ਧੁੰਦ ਕਰਕੇ ਉਹ ਜਦੋਂ ਅੱਗੋਂ ਆ ਰਹੇ, ਉਹ ਸਹੀ ਰਸਤੇ ਆ ਰਹੇ ਸੀਗੇ ਤੇ ਉਹ ਮੂਹਰੇ ਟੈਂਕਰ ਆ ਰਿਹਾ ਸੀਗਾ, ਵਿੱਚ ਵੱਜਿਆ ਬੱਸ ਦੇ।
ਕਿੰਨੇ ਕਿੰਨੇ ਜ਼ਖਮੀ ਹੋਏ ਲਗਭਗ, ਕਿੰਨੇ ਕੁ ਸਵਾਰੀ?
ਕਾਫੀ ਹੋ ਗਏ ਜੀ ਮਤਲਬ।
ਸਵਾਰੀ ਕਿੰਨੀ ਸੀ ਬੱਸ ਦੇ ਵਿੱਚ?
ਸਵਾਰੀ ਭਰੀ ਹੋਈ ਸੀ ਬੱਸ ਪੂਰੀ।
50 ਕੁ ਸੀਗੇ ਜਾਂ ਖੜ੍ਹੇ ਵੀ ਸੀ?
ਖੜੀਆਂ ਵੀ ਵਿੱਚ ਸਵਾਰੀਆਂ 10 12।
ਹਾਂਜੀ ਸਰ, ਕੀ ਨਾਮ ਹੈ ਤੇ ਕੀ ਮਾਮਲਾ ਹੋਇਆ ਜਿਹੜਾ?
ਸਰ, ਮੇਰਾ ਨਾਮ ਸੰਦੀਪ ਸਿੰਘ ਆ, ਸਹਾਰਾ ਏਜੰਸੀ ਦਾ ਵਰਕਰ ਆ। ਥੋੜ੍ਹੀ ਦੇਰ ਪਹਿਲਾਂ ਸਾਨੂੰ ਇਤਲਾਹ ਆਈ ਸੀ ਕਿ ਬਠਿੰਡਾ ਡੱਬਵਾਲੀ ਨੈਸ਼ਨਲ ਹਾਈਵੇ ਤੇ ਗੁਰਸਰ ਸੈਨਲ ਤੇ ਗਹਿਰੀ ਬੁੱਟਰ ਦੇ ਵਿਚਕਾਰ ਇੱਕ ਐਕਸੀਡੈਂਟ ਹੋਇਆ ਪਿਆ। ਜਦ ਮੌਕੇ ਤੇ ਆ ਕੇ ਦੇਖਿਆ, ਜੋ ਕਿ ਬੱਸ ਤੇ ਟਰੱਕ ਦਾ ਐਕਸੀਡੈਂਟ ਹੋਇਆ ਪਿਆ ਸੀਗਾ। ਧੁੰਦ ਕਾਫੀ ਆਉਣ ਦੇ ਕਾਰਨ ਇਹ ਐਕਸੀਡੈਂਟ ਹੋਇਆਗਾ ਤੇ ਇੱਕ ਰੋਡ ਚੱਲ ਰਹੀ ਸੀ, ਵਨ ਸਾਈਡਡ ਚੱਲ ਰਹੀ ਸੀ ਤੇ ਸਵਾਰੀਆਂ 15 20 ਤੋਂ 25 ਜਾਣੇ ਜ਼ਖਮੀ ਹੋਇਆ, ਕੰਡਕਟਰ ਵੀ ਜ਼ਖਮੀ ਹੋਇਆ। ਅੱਧਿਆਂ ਨੂੰ ਏਮਜ਼ ਹਸਪਤਾਲ, ਅੱਧਿਆਂ ਨੂੰ ਸਿਵਲ ਹਸਪਤਾਲ ਬਠਿੰਡਾ ਦਾਖਲ ਕਰਵਾ ਦਿੱਤਾ ਗਿਆ ਹੈ।
ਕਿਹੜੀ ਬੱਸ ਸੀ ਇਹ ਸਰ?
ਨਿਊ ਦੀਪ ਸੀ ਸਰ, ਤੋਂ ਰਾਮੇ ਤੋਂ ਬਠਿੰਡੇ ਆ ਰਹੀ ਸੀਗੀ। ਇਹ ਕਾਫੀ ਅੱਜ ਧੁੰਦ ਸੀ, ਉਹਦੇ ਕਾਰਨ ਇਹ ਸੜਕੀ ਹਾਦਸਾ ਵਾਪਰਿਆ ਸਰ।
ਹਾਂਜੀ, ਮੈਂ ਸਿਕੰਦਰ ਕੁਮਾਰ ਮਸ਼ਾਣਾ। ਥੋੜਾ ਸਮਾਂ ਪਹਿਲਾਂ ਸਾਨੂੰ ਇੱਕ ਕਾਲ ਆਈ ਸੀ ਕਿ ਬਠਿੰਡਾ ਡੱਬਵਾਲੀ ਨੈਸ਼ਨਲ ਹਾਈਵੇ ਤੇ ਪਿੰਡ ਗੁਰੂਸਰ ਛੈਣੇਵਾਲਾ ਦੇ ਨਜ਼ਦੀਕ ਇੱਕ ਹਾਦਸਾ ਹੋ ਚੁੱਕਿਆ ਹੈਗਾ। ਮੌਕੇ ਤੇ ਪਹੁੰਚ ਕੇ ਦੇਖਿਆ ਤੇ ਇੱਕ ਨਿੱਜੀ ਬੱਸ ਅਤੇ ਤੇਲ ਵਾਲੀ ਟੈਂਕੀ ਦੀ ਆਹਮਣੇ ਸਾਹਮਣੇ ਟੱਕਰ ਮਿਲੀ, ਜਿਸ ਵਿੱਚ ਇੱਕ ਦਰਜਨ ਦੇ ਕਰੀਬ ਵਿਅਕਤੀ ਜੋ ਜ਼ਖਮੀ ਮਿਲੇ। ਜ਼ਖਮੀਆਂ ਨੂੰ ਆਪਣੀ ਐਂਬੂਲੈਂਸ ਦੀ ਸਹਾਇਤਾ ਤੇ ਆਪਣੀ ਟੀਮ ਦੀ ਸਹਾਇਤਾ ਦੇ ਨਾਲ ਬਠਿੰਡਾ ਦੇ ਸਿਵਲ ਹਸਪਤਾਲ ਵਿਖੇ ਮੈਂ ਲੈ ਕੇ ਆਇਆ।
ਕਿੰਨੀਆਂ ਕੁ ਜ਼ਖਮੀ ਸੀ, ਕਿਸ ਤਰ੍ਹਾਂ ਦਾ?
ਇੱਕ ਦਰਜਨ ਤੋਂ ਪਲੱਸ ਕਰੀਬ ਜ਼ਖਮੀ ਸੀ, ਜਿਸ ਨੂੰ 10 ਦੇ ਕਰੀਬ ਐਂਬੂਲੈਂਸਾਂ ਨੇ, ਵੱਖ-ਵੱਖ ਸੁਸਾਇਟੀਆਂ ਨੇ ਬਠਿੰਡਾ ਸਿਵਲ ਹਸਪਤਾਲ ਵਿਖੇ ਲਿਆਂਦਾ ਗਿਆ ਗਾ ਜੀ।
ਕੋਈ ਜਾਨੀ ਨੁਕਸਾਨ ਕਿਸ ਤਰ੍ਹਾਂ?
ਜਾਨੀ ਨੁਕਸਾਨ ਤੋਂ ਬਚਾ ਗਾ ਜੀ, ਪਰ ਮਾਲੀ ਨੁਕਸਾਨ ਕਾਫੀ ਜ਼ਿਆਦਾ।
ਹੋਰ ਵੀ ਕੋਈ ਹਸਪਤਾਲਾਂ 'ਚ ਲੈ ਕੇ ਗਏ?
ਹਾਂਜੀ, ਵੱਖ-ਵੱਖ ਹਸਪਤਾਲਾਂ ਵਿੱਚ ਲਿਜਾਇਆ ਗਿਆ ਜੀ ਜ਼ਖਮਾਂ ਨੂੰ ਦੇਖਦੇ ਹੋਏ।